ਪਤਲੀ ਹੋ ਗਏ ਤੂੰ।
ਟੀ ਨੂੰ ਪਿਆਰ ਕਰੋ, ਇਹਨੂੰ ਨਾ ਕਦੇ ਇਨਕਾਰ ਕਰੋ।
ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਦੇ ਵਿੱਚ ਸਵਾਗਤ ਹੈ। ਤੇ ਤੁਸੀਂ ਵੇਖ ਸਕਦੇ ਹੋ ਗੱਗੂ ਜੀ ਹੁਣੇ ਬੈਠੇ ਨੇ ਤਿਆਰ ਹੋ ਕੇ, ਤੇ ਉਧਰ ਆਪਣਾ ਕੁੱਪ ਵੀ ਕਹਿੰਦੇ ਰੈਡੀ ਹੈ ਮੇਰੇ ਵੀਰੋ। 100 ਤੋਂ ਉੱਤੇ ਟਰਾਲੀ ਇਹਦੇ ਵਿੱਚ ਜੋੜ ਲਈ ਆ ਹਾਲੇ ਤੱਕ ਆਪਾਂ। ਤੇ ਤੁਸੀਂ ਕਹਿੰਦੇ ਹੋਣੇ ਕਿ ਵੇਖੋ ਮੋਟਾ ਦਾ ਬਹੁਤ ਕੰਮ ਵਾਲਾ ਬੰਦਾ, ਤੇ ਪਰ ਗੱਗੂ ਵਿਹਲਾ ਤਿਆਰ ਹੋ ਕੇ ਟੌਰ ਨਾਲ ਮੁੱਛਾਂ ਨੂੰ ਤੇਲ ਲਾ ਕੇ ਬੈਠਾ। ਇਹ ਤਾਂ ਬੈਠਾ ਕਿਉਂਕਿ ਇਹਨੇ ਭੈਣ ਨੂੰ ਲੈਣ ਜਾਣਾ, ਮਨਦੀਪ ਭੈਣ ਵਾਪਸ ਆਉਣ ਲੱਗੀ ਆ। ਉਹਦੇ ਨਾਲ ਆ ਗਈ ਮਾੜੀ ਜੀ ਸਰਵਾਈਕਲ ਦੀ ਪ੍ਰੋਬਲਮ, ਮਾਈਗ੍ਰੇਨ ਦੀ, ਮਾਈਗ੍ਰੇਨ ਹੈ, ਮਾਈਗ੍ਰੇਨ ਦੀ।
ਮਾਈਗ੍ਰੇਨ ਦਾ ਅਟੈਕ ਲਿਆ ਗਿਆ।
ਹਾਂ, ਮਾਈਗ੍ਰੇਨ ਦੀ ਥੋੜੀ ਜਿਹੀ ਪ੍ਰੋਬਲਮ ਆ ਗਈ ਤੇ ਫਿਰ ਭੈਣ ਨੇ ਇੱਥੇ ਇਲਾਜ ਕਰਾਉਣਾ।
ਮਿਹਨਤ ਅਮਨ ਕਿਉਂ? ਆ ਭਾਈ ਮਿਹਨਤ, ਵਜਨ ਘਟਣ ਡਿਆ ਹੁਣ ਤਾਂ ਇਹ।
ਚਲੋ ਰੌਲਾ ਨਾ ਪਾਓ ਤੇ
ਲਿਆਓ, ਤੁਹਾਨੂੰ ਤੂੜੀ ਵਾਲਾ ਕੁੱਪ ਵਿਖਾ ਕੇ ਲਿਆਉਣਾ, ਸਾਡਾ ਕਿੰਨਾ ਉੱਚਾ ਬਣਾਤਾ ਆ। ਆ ਜਾਓ। ਇਹ ਆ my friend ਕਾਕਾ, ਇਹ ਸਿਰਫ 1.5 ਘੰਟਾ ਪਹਿਲਾਂ ਲੱਗਾ। ਉਦੋਂ ਪਹਿਲਾਂ ਮੈਂ ਜਲੰਧਰ ਗਿਆ ਸੀ ਤਿਆਰ ਹੋ ਕੇ। ਤੇ ਫਿਰ ਬਈ ਆਪਾਂ 3 ਦਿਨ ਪੂਰੇ ਟਿਕਾ ਕੇ ਤੂੜੀ ਲਾਏ ਆ। ਮੱਕੀ ਆਪਾਂ ਬਾਈ ਜਿਹੜੇ ਵਲੌਗ ਨਾ ਬਣਦਾ ਕਰਨ, ਮੱਝਾਂ ਦੇ ਲਈ ਸਾਰੀ ਮੱਕੀ ਬੀਜ ਚੁੱਕੇ ਆ। ਜਿੰਨੇ ਕਿੱਲੇ ਬੀਜਣੇ ਸੀ ਆਪਾਂ ਬੀਜਤੇ ਆ। ਤੇ ਬਾਬੇ ਦੀ ਮਿਹਰ ਨਾਲ ਪਿੰਡ ਆਪਾਂ ਪੈਲੀ ਵੀ ਬੈ ਲਈ ਸੀ ਥੋੜੀ ਜੀ, ਤੇ ਉੱਥੇ ਵੀ ਨਵੀਂ ਤੇ ਉਹਦਾ ਵੀ ਮਹੂਰਤ ਕਰਿਆ ਫਿਰ। ਤੇ ਉੱਤੇ ਇੱਕ ਤਾਂ ਗੋਰਾ ਥੱਲੇ ਆ ਕੋ ਆ ਵੇਖ ਲਓ ਜੀ ਧੜ ਆਪਣੀ। 100 ਕੁਛ ਟਰਾਲੀਆਂ 100 ਤੋਂ ਉੱਪਰ ਆ, ਬਾਕੀ 20-25 ਅੰਦਰ ਆ, ਤੇ 200 ਤੋਂ ਉੱਤੇ ਟਰਾਲੀ ਆਪਾਂ ਜੋੜਨੀ ਯਾਰ। ਕੀ ਕਿਵੇਂ ਆ? ਹਾਏ ਕਰੋ, ਹਾਏ ਗੋਰੇ, ਹਾਏ। ਬਾਏ ਨਹੀਂ ਹਾਏ ਕਰਦਾ, ਬਾਏ ਦਾ। ਅੱਜ ਅੰਗਰੇਜ਼ੀ ਪਿਆਉਣੀ ਤੈਨੂੰ, ਅੰਗਰੇਜ਼ੀ।
ਉਹ ਅੰਗਰੇਜ਼ੀ ਤਾਂ ਪਿਆਉਣੀ ਆ, ਆ ਪਿਆਵਾ ਕੀ ਹੋ ਗਿਆ?
ਕੀ?
ਆਪਣਾ ਗਿੱਲਾ ਕੀਤਾ ਤੇ ਧੜ ਜੀ ਕਿ ਨਾਲ ਦੇ ਕਿੱਧਰ।
ਨਹੀਂ ਨਹੀਂ, ਆਹ ਪੌੜੀ ਨਿੱਕੀ ਆ ਨਾ, ਬਾਂਸ ਮਾਰਨਾ, ਬਾਂਸ ਨਾ ਡੱਪੋ ਇਹਨੂੰ। ਪੌੜੀ ਨਿੱਕੀ, ਉੱਥੋਂ ਤੋੜਤੀ ਪੌੜੀ। ਤੇ ਚੱਲਦੇ ਵਲੌਗ ਵਿੱਚ ਫੋਨ ਆ ਗਿਆ ਸੀ, ਪਰ ਅੱਜ ਵਾਲਾ ਵਲੌਗ ਬੜਾ ਘੈਂਟ ਆ। ਭੈਣ ਨੇ ਆ ਜਾਣਾ ਅੱਜ, ਤੁਸੀਂ ਸਾਹਮਣੇ ਤੋਂ ਪਤਾ ਲੱਗ ਹੀ ਗਿਆ ਹੋਣਾ ਤੁਹਾਨੂੰ। ਤੇ
ਓਏ ਆ ਵੀ ਆ ਮੇਰੇ ਕੋਲੇ ਹੈਗਾ ਵਾ ਡਾਕਟਰ ਵਾਲਾ।
ਮੋੜ ਮਾਸਕ ਸਾ ਜਰਦਾ ਨਿਕਲ ਆਇਆ, ਉਹ ਜਰਦਾ ਨਿਕਲ ਆਇਆ, ਵੇਖ ਲਓ। ਲਾ ਕੇ ਵਿਖਾ ਨੱਕ ਤੇ। ਵੇਖੋ ਜੀ, ਨੌਜਵਾਨ ਗੱਭਰੂ ਤੁਹਾਨੂੰ ਕੁਝ ਕਰਕੇ ਵਿਖਾਉਣਗੇ। ਇਹ ਵੇਖਿਓ।
ਇਹ ਪੁੱਠਾ ਕਿ ਸਿੱਧਾ ਵਾ?
ਬਈ ਮੈਂ ਤੁਹਾਨੂੰ ਦੱਸਦਾ, ਬਿਨਾਂ ਜਿਮ ਲਾਏ, ਡਾਈਟਿੰਗ ਸ਼ਾਈਟਿੰਗ ਨਾਲ ਵਜਨ ਨਹੀਂ ਘਟਦਾ। ਭੈਣਾਂ ਨੇ ਵੀ 2-3 ਮਹੀਨਿਆਂ ਤੋਂ ਲਗਾਤਾਰ ਲੱਗੀਆਂ ਹੋਈਆਂ ਹੁਣ, ਤੇ ਨਹੀਂ, 2 ਮਹੀਨੇ ਹੋ ਚੱਲੇ ਕਰੀਬ, ਫੇਰ ਜਾ ਕੇ ਵਜਨ 10-10, 12-12 ਕਿਲੋ ਘਟਿਆ।
ਮੇਰਾ ਤਾਂ ਅੱਜ ਚੰਗੀ ਡਾਈਟ। ਵਜਨ ਤੋਲਿਆ ਭਰਾਵਾ, 79 ਕਿਲੋ ਹੀ ਰਹਿ ਗਿਆ।
ਤੂੰ ਵੀ ਪਤਲਾ ਹੋ ਗਿਆ ਚੰਦਰਿਆ, ਤੇਰਾ ਮੱਥਾ ਜਿਵੇਂ ਫੁੱਟਬਾਲ ਦਾ ਗਰਾਊਂਡ। ਚੰਦਰਿਆ ਕ੍ਰਿਕਟਰ ਦਾ ਕਰਾ ਲਿਆ। ਆਹ ਦੇਖੋ ਜੀ, ਪੂਰੀ ਸੇਫਟੀ ਆ ਜੀ। ਇਹ ਤੇ ਗੋਰੇ ਦੱਸ, ਇਹ ਬਾਈ ਅੱਜ ਸੋਚ, ਗੋਰੇ ਦੱਸੋ ਕਿੰਨੇ ਦਿਨ ਹੋ ਗਏ ਮੈਨੂੰ ਤੁਹਾਡੇ ਨਾਲ ਲੱਗੇ ਨੂੰ?
ਬਹੁਤ ਦਿਨ ਹੋ ਗਏ ਆ ਜਿੱਦਣ ਹਾਲਤ ਤਾਂ ਭਰਾਵਾ ਸਾਨੂੰ ਨਾ ਪੁੱਛ ਵਾਲੇ, ਸਾਡੀ ਮਾੜੀ ਹੁੰਦੀ ਆ ਮਾੜੀ।
ਤੇ ਹਾਲਤ ਕੀ ਹੁੰਦੀ ਆ? ਟਰੈਕਟਰ ਉਧਰੋਂ ਜਾਂਦਾ ਜੀ, ਉਧਰੋਂ ਆਉਂਦਾ ਜੀ।
ਉਧਰੋਂ ਆਉਂਦਾ ਵਾ। ਅੱਜ ਮਾੜਾ ਜਿਹਾ ਸਾਹ ਨਿਕਲਿਆ, ਨਹੀਂ ਤੇ
ਜੋ 2 ਦਿਨ ਜਿੱਦਣ 3 ਦਿਨ ਅਸੀਂ ਮੱਕੀ ਬੀਜੀ ਲਗਾਤਾਰ ਵਾਹਿਆ ਵਾਹ ਰਾਤ ਪਿੰਡ 'ਚ ਅਸੀਂ ਬਾਬੇ ਦੀ ਮਿਹਰ ਨਾਲ ਪਿੰਡ 'ਚ, ਚਲੋ ਮਾਨ ਨਹੀਂ ਕਰਨਾ ਚਾਹੀਦਾ, ਪਿੰਡ 'ਚ ਸਭ ਤੋਂ ਪਹਿਲਾਂ ਮੱਕੀ ਬੀਜ ਲਈ, ਸਾਡੀ ਮੱਕੀ ਉੱਗ ਵੀ ਪਈ ਆ। ਤੁਹਾਨੂੰ ਮੈਂ ਅਗਲੇ ਵਲੌਗ 'ਚ ਵਿਖਾਊਂਗਾ, ਸਾਰੀ ਮੱਕੀ ਸਾਡੀ ਉੱਗ ਪਈ ਆ। ਕਿਉਂ ਵੀ?
ਪਾਣੀ ਵੀ ਉਲਟਾ ਸੀ ਗੰਗਾ ਚੜਾ
ਉਹ ਉਲਟ ਪਾਣੀ ਚੜਾਇਆ, ਚੜ੍ਹਦੇ ਵੱਲ ਨੂੰ ਪਾਣੀ ਚੜਾਇਆ ਨਾਲੇ ਯਾਰ ਕੀ। ਤੇ ਬਾਕੀ ਚੱਲਦੇ ਆ ਜੀ, ਮੈਂ ਤੁਹਾਨੂੰ ਆ ਮਾੜਾ ਮੋਟਾ ਇੱਧਰਲੇ ਪਾਸੇ ਡਿੱਗ ਪਈ ਸੀ। ਤੇ ਆ ਆਪਾਂ ਇੰਪਲੀਮੈਂਟ ਨਵਾਂ ਲਿਆਂਦਾ, ਇਹਦਾ ਇੰਨਾ ਕੁ ਨਜ਼ਾਰਾ, ਜਿਹੜੇ ਵੀਰ ਮੱਝਾਂ ਡੰਗਰ ਰੱਖਦੇ ਆ ਨਾ, ਉਹਨਾਂ ਲਈ ਆਹ ਸਕੰਜੇ ਦਾ ਐਡਾ ਕੁ ਨਜ਼ਾਰਾ ਨਾ ਯਾਰ, ਅਸੀਂ ਇੰਨੇ ਕੁ ਥਾਂ 'ਚ ਤਾਂ ਚਾੜੀ ਜਾਂਦੇ, ਇੰਨੇ ਹੀ ਕੁੱਪ ਬੰਨਤਾ, ਮਤਲਬ 5 ਤੋਂ 6 ਬੰਦਿਆਂ ਦੀ ਲੇਬਰ ਬਚਾ ਜਾਂਦਾ ਏ। ਜੇ ਮੰਨ ਲਓ ਚਾਰ ਬੰਦੇ ਲੱਗੇ ਹੁੰਦੇ ਸਾਡੇ, ਹੁਣ 700 ਰੁਪਈਆ ਦਿਹਾੜੀ ਆ ਇਹ ਸੀਜ਼ਨ ਦੀ, ਤੇ 2800 ਰੁਪਈਆ ਬੰਨਾ ਸੀ, ਤੇ ਇਹਨੂੰ 4 ਦਿਨ ਹੋ ਗਏ ਵਰਤਦੇ ਨੂੰ। ਇਹ ਤੇ ਅਸੀਂ 20,000 ਰੁਪਈਆ ਲਾਇਆ ਘਰੇ ਆ ਕੇ, ਤੇ ਮੰਨ ਲਓ 12,000 ਤੇ ਹੀ ਹੋ ਗਿਆ, ਤੇ ਅਜੇ 5-6 ਦਿਨ ਹੋਰ ਲੱਗਣੇ ਸਾਡੇ। ਫਿਰ ਵੀਰ ਭਰਾਵਾਂ ਦੀ ਮਦਦ ਵੀ ਕਰਾਂਗੇ, ਮੰਨੀ ਹੋਣਾਂ ਕੋਲੇ ਵੀ ਜਾਊਗਾ ਘਰੇ, ਉਹਨਾਂ ਦੇ ਵੀ ਮੱਝਾਂ ਬਹੁਤ ਆ। ਲੀਡਰ ਬੈਠਾ ਥੱਲੇ ਰੋਹ ਮਾਰੀ ਜਾਂਦਾ ਬਸ। ਰਹਿਣ ਦੇ, ਐਵੇਂ ਨਾ ਸਕੰਜਾ ਖੋਲ ਖੁਲ ਦੇਈਂ। ਚਲੋ ਬਈ।
ਪੰਜਾਬ ਦੀ ਮਿੱਟੀ ਨੂੰ ਪਿਆਰ ਕਰੋ, ਇਹਨੂੰ ਨਾ ਕਦੇ ਇਨਕਾਰ ਕਰੋ।
ਇਹ ਜਿੱਥੇ ਧੂੜ ਉੱਡਦੀ ਹੁੰਦੀ, ਇਹਨਾਂ ਦੇ ਤੇਰੇ ਵਰਗੇ ਗਾਣਾ ਗਾਉਂਦੇ ਹੁੰਦੇ ਆ। ਚਲੋ ਚਲੋ ਤਿਆਰ, ਤੂੰ ਕਿੱਧਰ ਚੱਲ ਚੱਲੀ ਨਾਲ ਐਡਾ ਬੈਗੂ ਫੜ ਕੇ?
ਤੇ ਜਿੱਧਰ ਤੁਸੀਂ ਚੱਲ ਚਲੇ, ਮੇਰੀ ਭੈਣ ਨੇ ਆਉਣਾ ਨਾ ਵੀ।
ਆਉਂਦੇ ਆਉਂਦੇ, ਪਿੱਛੇ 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 ਪਿੱਛੇ, ਸੱਜੇ ਸੱਜੇ ਖੱਬੇ, ਨੱਤੀਆਂ ਵਾਲਾ ਮੁੰਡਾ। ਆ ਸਵਿਫਟ ਦੀ ਚਾਬੀ, ਆ ਸਵਿਫਟ ਦੀ ਚਾਬੀ ਫੜਾ ਦੇ। ਹਾਏ ਪਤਲੀ, ਬਾਏ ਕਰ, ਬਾਏ ਬਾਏ ਪਤਲੀ। ਬਣਾ ਲਓ ਨਾ ਜਿਹੜਾ ਸਰਪ੍ਰਾਈਜ਼ ਜਿਹੜਾ ਤੁਸੀਂ ਬਣਾਉਣਾ। ਚਲੋ ਜੀ, ਚਲੋ ਚਲੋ, ਸੱਜੇ ਇੱਧਰ ਦੇਖੋ ਜੀ, ਲਾਲ, ਨੀਲਾ, ਹਰਾ। ਓਏ ਇੱਕ ਟਰੈਕਟਰ ਕਿੱਥੇ ਆ? ਓਏ ਕਾਕੇ, ਜੌਂਡੀਅਰ ਕਿੱਥੇ ਆ?
ਐਡਾ ਵੱਡਾ ਨਹੀਂ ਤੈਨੂੰ
ਦੂਜਾ ਜੌਂਡੀਅਰ ਹੈ? ਮੋਟੇ ਨੂੰ ਫੋਨ ਲਾ, ਉਹਨੂੰ ਕਿ ਅੰਦਰ ਲਾ ਉਹਨੂੰ। ਫੋਨ ਲਾ ਦੇ ਤੂੰ। ਬਹਿ ਬਹਿ, ਪਿੱਛੇ ਚੱਲ ਨੌਜਵਾਨਾਂ, ਚਲੋ। ਮੋਟੇ ਨੂੰ ਫੋਨ ਲਾ ਦੇ, ਉਹਨੂੰ ਕਿਹਾ ਇੱਕ ਟਰੈਕਟਰ ਬਾਹਰ ਖੜਾ ਰਹਿ ਗਿਆ ਵੀਰੇ।
ਓਏ ਜੌਂਡੀਅਰ ਬਾਹਰ ਹੀ ਖੜਾ ਰਹਿ ਗਿਆ, ਅੰਦਰ ਲਾ ਦੇ।
ਨਿੱਕਾ ਜੌਂਡੀਅਰ ਭਾਜੀ ਕਹਿਣਾ।
ਜੌਂਡੀਅਰ ਆਪਣੇ ਤੇ ਤੂੜੀ ਵਾਲੇ ਪਾਸੇ।
ਚੱਲੇ ਜੀ ਅਸੀਂ, ਗੋਇੰਗ ਟੂ ਅੰਮ੍ਰਿਤਸਰ। ਓਏ ਬਿੱਠਾਂ ਵੱਜੀਆਂ, ਇਹ ਸਾਫ਼ ਕਰੋ।
ਓਏ ਸ਼ੀਸ਼ੇ 'ਚ ਪਾਣੀ ਨਹੀਂ ਹੈਗਾ।
ਚੱਲ ਕੋਈ ਨਹੀਂ, ਰਹਿਣ ਦੇ ਫਿਰ।
ਉੱਥੇ ਰਾਹ ਚ ਪਾ ਲੈ।
ਕਿਤੇ ਫੋਨ ਲਾਈ ਉਹਨੂੰ।
ਹੁਣ ਫਿਰ ਇਹਨੂੰ ਕੀ ਕਹਿਣਾ ਵਾ?
ਇਹਨੂੰ ਕਹਿਣਾ ਸੀ 5 ਮਿੰਟ ਦੀ ਪਾਰਕਿੰਗ ਆ ਗਏ।
ਬਾਬਾ।
ਹੈਲੋ।
ਉਹਨੂੰ ਕਹੋ 5 ਮਿੰਟ ਲਈ ਪਾਰਕਿੰਗ ਆ ਜਾ।
ਬਾਹਰ ਕਿੱਥੇ ਖੜੀ ਤੂੰ?
ਓਕੇ ਜੀ, ਸੱਜੇ ਹੱਥ ਅੱਗੇ, thank you, thank you. ਸੱਜੇ ਸੱਜੇ ਖੱਬੇ, ਖੱਬੇ, ਖੱਬੇ।
ਸਾਈਡ ਤੇ ਤੂੰ ਖੜ ਗਈ। ਅਸੀਂ ਆਉਨੇ ਆਵੇ, ਆ ਗਏ ਅੰਦਰ ਹੀ।
ਤੂੰ 5 ਮਿੰਟ ਆ, ਉਹ ਪਾਰਕਿੰਗ ਚ ਆ ਜਾ 5 ਮਿੰਟ ਵਾਲੀ ਚ।
ਜਿਹੜੀ 5 ਮਿੰਟ ਵਾਲੀ ਪਾਰਕਿੰਗ ਆ, ਉੱਥੇ ਆ ਤੂੰ?
ਅੰਦਰ ਨੂੰ ਅੰਦਰ, ਜਿੱਥੇ ਤੈਨੂੰ ਚੜਾਇਆ ਸੀ ਉਹ ਚਾ।
ਅੰਦਰ ਜਿੱਥੋਂ ਮਨ ਗੁੱਗੂ ਕਹਿੰਦਾ ਤੈਨੂੰ ਚੜਾਇਆ ਸੀਗਾ।
ਉਹ ਪਾਰਕਿੰਗ ਚ ਆ ਜਾ।
ਅਜੇ ਰਿਸਾ ਲਾਂਦਾ ਹੈ।
ਹਾਂ,
ਹਾਂ, ਸੱਜੇ ਸੱਜੇ ਖੱਬੇ ਇੱਧਰ ਵੇ ਭੈਣ ਜੀ
ਉੱਥੇ ਹੀ ਫਿਰ ਹੋਣਾ
ਇੱਥੋਂ ਮੋੜ ਦੇਣੀ ਸੀ
ਸਾਈਕਲ
ਵਾ।
ਯਾਰ ਆਪਾਂ।
5 ਮਿੰਟ ਵਾਲੀ ਕਿੱਥੇ ਗਾਂ ਤੂੰ
ਆਪਾਂ ਤਾਂ ਸਿਰੇ ਵਾਲੀ ਚ ਨਹੀਂ ਆ ਗਏ।
ਸਾਹਮਣੇ ਉਹਨਾਂ ਕੇ ਗੇਟ ਚੋਂ ਅੰਦਰ ਆ ਜਾ।
ਕਿਤੇ ਸਾਹਮਣੇ ਗੇਟ ਚੋਂ ਅੰਦਰ ਆ ਜਾ। ਗੁੱਗੂ ਕਿੱਧਰ ਅੰਦਰ ਆ ਜਾ।
ਲਾਈਟਾਂ ਉਹ ਯਾਰ ਸਾਹਮਣੇ ਜਿੱਥੋਂ ਐਂਟਰ ਉੱਥੇ ਚੜਾਈਦਾ।
ਹੈ ਤੂੰ ਕਿ ਕਿਹੜੇ ਜਿਹੜੇ ਚੋਂ ਅੱਗੇ ਨਿਕਲਦੀ ਲਈ ਉਸੇ ਬਾਹਰ ਚੋਂ ਹੀ ਆਈ।
ਬਸ ਉੱਤੋਂ ਆਇਆ ਬਾਹਰ।
ਉਹਨਾਂ ਕੇ ਸਾਹਮਣੇ ਨੂੰ ਆ ਜਾ ਇਹਨੂੰ।
ਇੱਥੇ ਕਿਹੜਾ 75 ਗੇਟ ਆ
ਆਵੇ ਸਾਹਮਣੇ ਆ ਜਾ, ਜਿਹੜਾ ਸਾਹਮਣੇ ਸਿੱਧਾ ਹੀ ਕੀ ਆ ਇੱਥੋਂ, ਜਿਹੜਾ ਸਿੱਧਾ ਹੀ।
ਯਾਰ, ਇੱਕ ਜਣਾ ਉੱਤਰ ਕੇ ਚੱਲ ਜਾਊਗਾ, ਮੈਂ ਜਾਣਾ।
ਆਹੋ ਆਵੇ ਐਵੇਂ ਬਸ।
ਆਹੋ, ਉੱਥੇ ਹੀ ਆਹਮਣੇ ਸਾਹਮਣੇ ਕਰੀ ਜਾਂਦੇ ਆ।
ਆਹ ਹਾਂ, ਰੁਕ ਜਾ ਤੂੰ।
ਇੱਥੇ 75 ਗੇਟ ਆ, ਦੋ ਦਾ ਗੇਟ ਆ
ਆਵੇ ਲੋਕ ਕਿੰਨੇ ਆਏ ਤੇ ਹੈਗੇ ਆ।
ਮਨਦੀਪ, ਤੂੰ ਤਾਂ ਕਿੱਥੇ ਸਾਓ ਸਾਈ ਹੋਈ ਪਈ ਆ।
ਯਾਰ। ਬਈ ਤੋਰ ਲਾ ਗੱਡੀ ਗਾਂ ਲਾਈਏ ਇੱਥੇ।
ਵੇ ਰੋਕ ਵੇ, ਕਿੱਥੇ ਆਈ ਜਾਂਦੀ ਆ?
ਇਹਨੂੰ ਰੋਕੀ ਨਾ, ਬੰਦ ਨਾ ਕਰੀ ਵਾਣੀ।
ਨਾ ਨਾ, ਸਾਈਡ ਤੇ ਤਾਂ ਲਾਉਂਗਾ।
ਆਵਾਂ ਮੈਂ।
ਆ ਜਾ।
ਪਤਲੀ ਹੋ ਗਏ ਤੂੰ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਠਾਕ ਹੋ?
ਆ ਚੱਕ ਲਾ। ਆ ਵਾਰਨੀ ਤੂੰ ਕਿਹੜਾ ਬੋਤਲ ਕਦੇ ਵੇਖੀ ਨਹੀਂ।
ਆ ਲੈ
ਲਾ।
ਚੱਲ ਚੱਲ ਵਿੱਚ ਹੀ ਬਹਿ। ਆ ਗਏ, ਬਹਿ ਗਏ।
ਚੱਲ ਕਾਕੇ, ਤੂੰ ਪਿੱਛੇ ਵੜ।
ਚੱਲ ਵੀ।
ਅੱਧਾ ਪਲੇਨ ਖਾਲੀ ਨਹੀਂ ਸੀਗਾ ਉਹ, ਕਿਉਂਕਿ 200 250 ਡਾਲਰ ਮਹਿੰਗਾ ਪੈਣਾ ਫਿਰ।
ਮੁੱਲ ਉਹ ਅੱਛਾ ਮਹਿੰਗੀ ਹੁੰਦੀ ਉਹ।
ਹਾਂ।
ਉਹਦਾ ਮੈਨੂੰ ਫਰਕ ਮੁੱਲ ਹੁੰਦਾ ਕੀ ਫੈਸਿਲਿਟੀ
ਹਾਂ, ਫਰਕ ਕੀ ਹੁੰਦਾ? ਫਰਕ ਤਾਂ ਉਹ ਸੀਟਾਂ ਵਧੀਆ ਹੁੰਦੀਆਂ, ਕੰਫਰਟੇਬਲ ਹੁੰਦੀਆਂ, ਕੁਰਸੀ ਵਾਂਗੂ ਬੈਠੀਆਂ ਹੁੰਦੀਆਂ।
ਬਣਾ ਲਾ ਵਲੌਗ ਚ
ਤੇ ਇੱਕ ਜਿੱਦਾਂ ਹੀ ਲੈਂਡ ਹੋਇਆ, ਬਸ ਪਹਿਲੀਆਂ ਮੂਹਰੇ ਹੀ ਸੀਗੇ ਅਸੀਂ, ਪਹਿਲੇ ਨੰਬਰ ਤੇ, ਪਹਿਲੀ ਲਾਈਨ 'ਚ ਤਾਂ ਮੇਰੀ ਵਾਰੀ ਸੀ ਤੇ ਨਾਲ ਦੀ ਨਾਲ ਹੀ ਬਾਹਰ ਨਿਕਲ ਗਏ ਤੇ ਉਹ ਪਹਿਲੀਆਂ 'ਚ ਹੀ ਟੈਚੀ ਬਾਹਰ ਸੀ।
ਹੂੰ
ਤਾਂ ਇੰਨਾ ਕਿਉਂਕਿ ਜਦੋਂ ਨੂੰ ਮੈਂ ਉਤਰੀ ਨਾ, ਉਦੋਂ ਉੱਥੇ ਇਮੀਗ੍ਰੇਸ਼ਨ ਨੂੰ ਵੀ ਕੱਸ ਨਹੀਂ ਸੀ ਹੈਗਾ। ਨਾਲ ਦੀ ਨਾਲ ਪਾਸਪੋਰਟ ਚੈੱਕ ਕੀਤਾ ਤੇ ਕੱਢਤਾ। ਕਦੇ ਕਦੇ ਤਾਂ ਵੀਜ਼ਾ ਚੈੱਕ ਕਰੋ, ਆਹ ਕਰੋ, ਉਹ ਕਰੋ, ਬਾਹਲਾ ਟਾਈਮ ਖਰਾਬ ਕਰਦਾ।
ਔਰ ਅੱਜ ਛੇਤੀ ਆ ਗਈ ਤੂੰ।
ਉਹੀ ਮੈਂ ਤਾਂ ਸੋਚਿਆ 12 ਵੱਜ ਜਾਣਗੇ ਬਾਹਰ ਨਿਕਲਦੇ ਨਿਕਲਦੇ, ਪਰ 11:30 ਵਜੇ ਬਾਹਰ ਆ ਗਏ।
ਅੱਗੇ ਬਣਾ। ਨਹੀਂ, ਬਹੁਤ ਟਾਈਮ
ਪਤਲੀ ਹੋ ਗਈ।
ਤੁਰੇ ਦਾ ਹੀ ਸਹੀ ਹੈ, 9:30 ਘਰੋਂ ਤੁਰੇ ਆ।
ਉਹੀ ਲੱਗ
ਪਤਲੀ ਵਧੀਆ ਲੱਗ ਜਾਓ ਇੱਥੇ ਜਿਮ, ਪਤਲੇ ਹੋ ਕੇ ਚੱਲ ਜਿਓ। ਨਹੀਂ
ਹੂੰ
ਹੋਰ ਤੁਹਾਡਾ ਕੰਮ ਕਿੰਨਾ ਕੁ ਨਿਬੜ ਗਿਆ ਤੂੜੀ ਦਾ?
ਕਾਕੇ ਕੈਮਰਾ ਆਉਣਾ।
ਤੂੜੀ ਦਾ ਕੰਮ ਨਹੀਂ ਨਿਬੜਿਆ ਹਜੇ।
ਤੂੜੀ ਤੇ ਤਾਂ ਇਹਨੇ ਬੁੜੇ ਨਾ ਕਿਸੇ ਪਾਸੇ ਨਿਬਦੀ ਗੱਲ ਨਹੀਂ ਆ।
ਕਹੋ ਕਿੰਨੀਆਂ ਕੁ ਟਰਾਲੀਆਂ ਬਣ ਗਈਆਂ?
ਉਹ ਤਾਂ 100 125 ਬਣੀ।
ਤਾਂ ਪਈ ਆ। ਮੈਂ ਐਰ ਕੀ ਨਾ ਲਾਂਗਾ ਨੇੜੇ ਹੀ, ਉਹਦਾ ਵੀ ਬੜਾ ਫਰਕ ਪੈ ਗਿਆ।
ਹਾਂ, ਇਹ ਤਾਂ ਪੈਂਦਾ ਹੀ ਪੈਂਦਾ।
ਜਮਾ ਨਾਲ ਤਾਂ ਲਾਂਗਾ ਸੀਗਾ।
ਤਾਂ ਛੇਤੀ ਬਣੀ ਆ। ਹੁਣ ਉਹ ਜਿਹੜੀ
ਛੇਤੀ ਕਿਤੇ ਬਣੀ, ਅੱਜ ਤੀਜਾ ਦਿਨ ਲੰਘ ਗਿਆ।
ਤੇ ਕੰਮ ਵੀ ਕਿੰਨਾ ਖਿੱਚਣ ਦੇ ਆ, ਕਿਤੇ ਸੱਤ ਦਾ ਟਰਾਲੀਆਂ ਬਣਾਈਆਂ ਸਾਰੀਆਂ, ਅੱਠ।
ਨਾਲੇ ਤਾਂ ਕਹਿੰਦੇ ਸੀ ਤਿੰਨ ਤਿੰਨ ਤਾਂ
ਨਹੀਂ, 10 ਵਾ 11 ਆਈਆਂ ਅੱਜ।
ਤੇ ਫੇਰ 11 ਤੇ ਕਿੱਥੇ
ਮਸ਼ੀਨਾਂ ਲੱਗੀਆਂ।
11 ਸਵੇਰੇ 7 ਜਿਹੜੀਆਂ ਵੱਖਰੇ ਰਣਜੀਤ।
ਸਾਰਾ 19 ਬਣਨੀਆਂ। ਇੱਕ ਮਸ਼ੀਨ ਨੇ ਤਾਂ ਇੰਨੀਆਂ ਹੀ ਬਣਾਈਆਂ ਨਾ, ਉਹਦੀ ਗੱਲ ਕਰਦਾ ਪਿਆ।
ਮੇਰਾ ਤਾਂ ਸਿਰ ਹੀ ਬੜਾ
ਉਹ ਤੇ 1 ਵਜੇ ਚੱਲੀ
ਇੱਥੇ
ਭਾਰਾ ਭਾਰਾ,
ਅੱਜ,
ਦੋਵਾਂ ਮਸ਼ੀਨਾਂ ਨੇ 15
ਹੈ
ਉਹ ਚੱਲੀ 1 ਵਜੇ ਅੱਜ।
15 16 16 16 ਬਣਾਉਣੀਆਂ।
ਸਿਰ ਬਾਹਲਾ ਭਾਰਾ ਭਾਰਾ।
ਗੋਲੀ ਖਾਣੀ ਆ?
ਨਹੀਂ ਨਹੀਂ, ਮੈਂ ਖਾਧੀ ਹੋਈ। ਹਜੇ ਕੁਛ ਨਹੀਂ, ਕੁਛ ਰੋਟੀ ਰੋਟੀ ਖਾ ਕੇ ਫਿਰ ਖਾਊਂ।
16 16 ਕਿੱਥੇ 32 ਬਣਨੀਆਂ ਹੈਗੀਆਂ, ਇਹ ਵੀ ਵੇਖਣਾ ਬ్రో। ਨਹੀਂ ਤਾਂ ਡੇਲੀ 30 32 ਬਣਦੀਆਂ, 30 ਪਲੱਸ ਹੀ ਬਣਦੀਆਂ ਵਾ ਦੋ ਦਿਨਾਂ ਤੋਂ।
ਰੋਕ ਲਾ ਤੂੰ, ਮੈਂ ਜੋ ਫਿਲਮ ਨਹੀਂ ਬਣਾਈ ਜਾਂਦਾ। ਉਹ ਡਰਾਈਵਰ ਆਪਦਾ ਗਲਾਸ ਨਹੀਂ ਲੈ ਗਿਆ।
ਔਰ ਮੈਂ ਇੱਥੋਂ ਤੱਕ ਕਹਿੰਦਾ ਚਾਹ ਪੀ ਲੂੰਗਾ, ਤੇ ਹੁਣ ਹਜੇ ਤੱਕ
ਹੁਣ ਆਂਦਾ ਇਹ ਗਰਮ ਵਾਲਾ।
ਡਰਾਈਵਰ ਆਪਦਾ ਗਲਾਸ ਨਹੀਂ ਲੈ ਕੇ ਆਇਆ।
ਹੁਣ ਗਰਮ ਆ ਤੇ ਹਜੇ ਤੱਕ ਲੰਘੀ ਨਹੀਂ ਉਹਨੂੰ ਚਾਹ। ਉਹ ਇੱਥੇ ਹੀ ਲੁੱਕ ਗਿਆ ਸੀ ਗੱਡੀ ਦੇ।
ਆਵੇ ਖੜਾ ਪੀਤੀ ਜਾਂਦਾ ਹੌਲੀ ਹੌਲੀ।
ਡਰਾਈਵਰ ਬਹੁਤ ਖਰਾਬ ਆ ਜੀ ਸਾਡਾ। ਹੁਣ ਰਾਤ ਦੇ ਅਸੀਂ 1:23 ਹੋ ਗਏ ਜੀ।
ਹਾਂ, 1:30 ਵੱਜ
ਡੇਢ ਨਹੀਂ, 7 ਮਿੰਟ ਦੀ ਬਹੁਤ ਵੈਲਿਊ ਹੁੰਦੀ ਆ।
ਮਿੰਟ ਮਿੰਟ ਦੀ ਵੈਲਿਊ ਹੁੰਦੀ, ਸਕਿੰਟ ਸਕਿੰਟ ਦੀ।
ਇਹ ਹੈਗਾ ਜੀ ਨਿਊ JK modern Vaishno dhaba. ਮਤਲਬ ਇੱਥੇ ਕੁਝ ਵੀ ਦੂਜੀ ਚੀਜ਼ ਨਹੀਂ ਲਿਆਈ ਜਾਂਦੀ, ਪਰ ਵੈਸ਼ਨੂ ਪੂਰਾ ਹੈ।
ਸਰਵਿਸ ਮੈਨੂੰ ਫਾਸਟ ਲੱਗੀ ਇਹਨਾਂ ਦੀ, ਹੋਰ ਕੁਛ ਨਹੀਂ ਸੀ। ਮਿੰਟੋ ਮਿੰਟ, ਜਿਵੇਂ ਇਹਨਾਂ ਨੂੰ ਪਤਾ ਹੀ ਸੀ ਆਪਾਂ ਇਹ ਖਾਣਾ।
ਗੋਭੀ ਵਾਲੇ ਪਰਾਂਠੇ ਖਾਣੇ, ਜਿਵੇਂ ਪਤਾ ਹੀ ਸੀਗਾ।
ਕੀ ਪਤਾ ਅੰਦਰ ਬਣਾ ਕੇ ਰੱਖੇ ਉਹ ਵੇਲਾ ਕਿੰਨੇ ਸ਼ੈਫ ਜੀ ਅੰਦਰ ਲੱਗੇ ਆ।
ਨੇ ਲੋਕ ਲੱਗੇ ਹਾਂ।
ਹਾਂ, ਹਜੇ ਟੱਬਰ ਸੌਂ ਗਿਆ ਹੋਣਾ ਕਿ ਨਹੀਂ?
ਆਪਣੇ ਵੇਂਦੇ ਵੇਂਦੇ ਹੀ ਭਰ ਗਿਆ ਆਪਾਂ ਹੀ ਸੀ ਪਹਿਲਾਂ। ਟੱਬਰ ਨੂੰ ਫੋਨ ਲਾਉਣਾ ਆਪਾਂ, ਟੱਬਰ ਨੇ ਉੱਠ ਕੇ ਬਹਿ ਜਾਣਾ।
ਨਾਲ ਹੀ ਉਹਨਾਂ ਨੇ ਤੇਰੀਆਂ ਕੁੜੀਆਂ ਨੇ ਤਾਂ ਵਾਹਵਾ ਕੋਈ ਤਿਆਰ ਜਿਹਾ ਕਰੀ ਬੈਠੀਆਂ ਤੇਰੇ ਲਈ। ਹਾਂ, ਉਹ ਲਿਖੀ ਜਾਂਦੀਆਂ ਸੀ ਵਿਚਾਰੀਆਂ, ਪਰ ਸਕੀਮ ਬਹੁਤ ਉਹਨਾਂ ਕੋ ਵੱਡੀ ਆ ਅੱਜ, ਜੇ ਨਾ ਵੀ ਛੁੱਟੀ ਹੁੰਦੀ ਤਾਂ ਵੀ ਕਰ ਲੈਣੀ ਉਹਨਾਂ ਨੇ।
ਚਾਟ ਜਿਹੀ ਬਣਾਉਂਦੀਆਂ ਸੀ ਕੱਟ ਕੱਟ ਕੇ।
ਉਹ ਤਾਂ ਹੋਣੀ ਸੀ।
ਸਕੀਮ ਪਾ ਦੇ। ਕੱਲ ਨੂੰ ਤਾਂ ਛੁੱਟੀ ਉਹਨਾਂ ਨੂੰ ਆ ਗਈ ਆਲਰੇਡੀ।
ਉਹ ਆਲਰੇਡੀ ਕਿੱਥੋਂ ਸਿੱਖਿਆ ਤੂੰ?
ਵਾਓ,
ਜੇ ਤਾਂ ਤੁਸੀਂ ਸਲਾਦ ਸੈਲਡ ਸਿੱਖਿਆ ਸੀ, ਉਹ ਤਾਂ ਆਲਰੇਡੀ ਸਿੱਖ ਲਿਆ।
ਮੈਂ ਤਾਂ ਵੱਡੇ ਅਕਸ਼ਰ ਵਰਤ ਸਕਦਾ ਨਾ, ਤੂੰ ਤੇ ਤੇਰਾ ਭਰਾ ਮੋਟਾ ਪਤਾ ਨਹੀਂ ਕਿਵੇਂ ਵਰਤ ਲੈਂਦੇ।
ਹੂੰ
ਹੁਣ ਇਹਨੇ ਇਹ 50 ਨੇ ਝੂਟੀ ਜਾਂਦਾ ਸੀ, ਸ਼ੀਸ਼ਾ ਫੇਰ ਨਹੀਂ ਸਾਫ਼ ਕਰਨਾ, ਘਰੇ ਲਿਆ ਕੇ ਨਾ ਸਾਫ਼ ਕਰਨਾ ਆਪਣੇ ਸ਼ੀਸ਼ੇ ਦਾ ਘੁਲੀ
ਹਾਂ, ਜੋ ਸਵੇਰ ਦਾ ਜੋ ਗੱਡੀ ਇਹਨੇ ਫੜੀ,
ਇਹ
ਗਿਆ।
ਸੀਸਾ ਹੀ ਘੁਲੀ ਗਿਆ ਤੇ ਸੀਸਾ ਫੇਰ ਨੀ ਸਾਫ਼ ਕੀਤਾ, ਉਹਦੀ ਚਾਹ ਦਾ ਪਿਆ ਗਿਆ।
ਦੰਦੀਆਂ ਕੱਢਣ ਦਿਆ। ਉਹ ਉਹ ਜਾਂਦਾ ਆਉਣ ਵੇ ਜਾਂਦਾ, ਚਾਲ ਵੀ ਤੇਜ਼ ਹੋ ਗਈ ਕਿ ਨਹੀਂ?
ਉਹ ਜਾਂਦਾ ਈ, ਉਹ ਜਾਂਦਾ ਈ, ਉਹ ਗਿਆ ਈ, ਉਹ ਗਿਆ ਈ, ਉਹ ਜਾਂਦਾ ਈ, ਉਹ ਰੱਖਤੀ ਉਹਨੇ ਸਾਲੇ ਨੇ।
ਉਹ ਚੱਕ ਆਪ ਵੀ ਰੱਖਦਾ ਈ।
ਇਹਨਾਂ ਨੂੰ ਮੈਨਰਸ ਹੀ ਨਹੀਂ ਗੇ।
ਤੇ ਗਲਾਸੀ ਉਹਨਾਂ ਦੀ ਭਾਵੇਂ ਕੋਈ ਚੱਕ ਕੇ ਲੈ ਜੇ ਤਾਂ।
ਇਹ ਮੈਨਰਸ ਆ ਕੋਈ ਤੇਰੇ?
ਕੀ ਐ ਹੀ ਹੁੰਦਾ ਵਾ, ਐ ਲੋ ਘਰੇ ਏਦਾਂ ਵੀ ਨਹੀਂ ਰੱਖੀ ਤੇ ਘਰੇ ਤਾਂ ਐ ਮਾਰੀਦਾ ਚਲਾਵਾ।
ਆ ਇੱਥੇ ਰੱਖ ਲੈ ਮੋਢੇ ਨਾਲ। ਘਰੇ ਵੀ ਤੁਸੀਂ ਇੱਦਾਂ ਰੱਖਦੇ ਆ? ਉਹ ਤੇ ਕੱਚ ਦੇ ਨਹੀਂ ਨਾ ਹੁੰਦੇ।
ਇੱਕ ਰੂਲ ਆ, ਕਹਿੰਦੇ ਕਦੇ ਵੀ ਜਦੋਂ ਵੀ ਚੱਲਣਾ ਨਾ, ਪਿੱਛੇ ਨੂੰ ਨਾ ਚੱਲੋ, ਸਿੱਧਾ ਚੱਲੋ।
ਉਹ ਸਟੀਲ ਦੇ ਹੁੰਦੇ।
ਇਹਦਾ ਸਾਡੇ ਤੇ ਵਾਕਈ ਰੂਲ ਉਧਰੋਂ ਨਿਕਲ ਗਿਆ, ਉਧਰੋਂ ਸਿੱਧਾ ਨਹੀਂ ਭੈਣੇ, ਇੱਥੇ ਪੈ ਕੇ ਜਾਣਾ ਪੈਣਾ।
ਸੱਚੀ ਆ। ਹਾਂ ਚੱਲ, ਉਹ ਤਾਂ ਜਾਣਾ, ਮੇਰੀ ਗੱਲ ਸੁਣ ਸੱਚੀ, ਜਦੋਂ ਤੁਸੀਂ ਇੰਨਾ ਸੋਸ਼ਲ ਮੀਡੀਆ ਤੇ ਬੰਨੇ ਇੰਨੀਆਂ ਰੀਲਾਂ, ਕਹਿੰਦੇ ਅੰਬਾਨੀ ਦੀ ਵਾਈਫ ਨਾ ਜਿਹੜੀ ਗੱਡੀ ਬੈਕ
ਆਹ ਉਹ ਅਲੱਗ ਲੱਗਾ। ਆਜੋ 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 ਆਜੋ, ਵੇਖੀ।
ਇੱਕ ਮਿੰਟ ਸੁਣਨ ਦਿਓ ਗੱਲ।
ਚੱਲਣ ਵਾਲੀ ਹੋਵੇ ਨਾ, ਉਹ ਗੱਡੀ ਤੇ ਨਹੀਂ ਬਹਿੰਦੀ। ਜਿਹੜੀ ਮੋੜ ਕੇ ਲਾਈ ਹੋਊਗੀ ਉਹ ਤਾਂ ਸਿੱਧਾ ਹੀ ਜਾਊਗੀ, ਉਹਦੇ ਤੇ ਜਾ।
ਆ ਹੁਣ ਗੱਡੀ ਨਵੀਂ ਆਏਗੀ, ਉਹ ਸਿੱਧੀ ਚੱਲਿਆ ਕਰੂਗੀ।
ਇਹ ਕੀ ਕਹੀ ਜਾਂਦਾ, ਸੀਟੀਆਂ ਕਿਉਂ ਮਾਰੀ ਜਾਂਦਾ ਸੀ?
ਉਹ ਨਿੱਕੀ ਹੁਣ ਮੈਂ ਦੱਸਿਓ ਗੱਲ, ਮੈਂ ਦੁਬਾਰੇ ਦੱਸਿਓ ਭੈਣੇ ਕੀ ਕਹੀ ਗਿਆ।
ਆ ਵੇ ਕਹਿੰਦਾ ਆਜੋ ਆਜੋ।
ਉਹ ਇੰਨੀਆਂ ਸੀਟੀਆਂ ਕਾਹਤੋਂ ਮਾਰੀ ਜਾਂਦਾ ਏ?
ਬਸ ਉਵੇਂ ਹੀ।
ਦੱਸਿਓ ਗੱਲ ਅੰਬਾਨੀ
ਕੀ ਕਦੀ
ਉਹ ਦੇਖੋ, ਆਪਾਂ ਦੇਖੋ ਹਮੇਸ਼ਾ ਇੱਕ ਚੀਜ਼ ਹੁੰਦੀ ਆ, ਕਹਿੰਦੇ ਨਾ ਆਪਾਂ ਜਦੋਂ ਪਿੱਛੇ ਪੈਰ ਜਾਂਦੇ ਆਪਾਂ।
ਲਾ ਦੇ ਘਰੇ ਫੋਨ।
ਲਾਉਣ ਤਾਂ ਲੱਗੀ।
ਲਾ ਦਾ ਹੀ ਫੋਨ ਚੱਕ। ਸੋ ਫਾਈਨਲੀ ਨੂਰਪੁਰ ਹਕੀਮਾਂ ਦੀ ਧਰਤੀ ਤੇ ਅਸੀਂ ਪਹੁੰਚ ਚੁੱਕੇ ਹਾਂ। ਇਹ ਵਲੌਗ ਇਹ ਦੋ ਪਾਰਟ 'ਚ ਬਣਾਵਾਂਗੇ ਕਿਉਂਕਿ ਉਹ ਲੰਮਾ ਬਹੁਤ ਹੋ ਜਾਣਾ ਹੈ। ਸੋ ਇਸੇ ਦੇ ਨਾਲ ਇਹ ਜਿਹੜਾ ਵਲੌਗ ਅਸੀਂ ਖਤਮ ਕਰਦੇ ਹਾਂ। ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਕਰਨਾ, ਕੰਟੀਨਿਊਟੀ ਦੇ ਵਿੱਚ ਅਸੀਂ ਵਲੌਗ ਲਿਆਉਂਦੇ ਰਵਾਂਗੇ। ਤੇ ਆ ਬਗੈਰਤ ਡਰਾਈਵਰ ਜਿਹੜੇ ਅਸੀਂ ਲੈ ਚੱਲੇ ਆ, ਨਾਲ ਆਪਦਾ ਗਲਾਸ ਵੀ ਲੈ ਕੇ ਜਾਂਦੇ ਚਾਹ ਵਾਲਾ ਇਹ। ਤੇ ਗਾਂਹ ਨੂੰ ਭਾਜੀ ਆਪਦਾ ਗਲਾਸ ਜ਼ਰੂਰ ਤੁਸੀਂ ਨਾਲ ਰੱਖਣਾ, ਠੀਕ ਹੈ ਜੀ?
ਮੈਂ ਨਹੀਂ ਦਿਖਾਣਾ, ਮੈਂ ਨਹੀਂ ਦਿਖਾਣਾ, ਚਾਰ ਪਰੌਂਠੇ ਖਾ ਕੇ।
ਤੁਸੀਂ ਬਹਿਸ ਨਾਲ ਆਏ ਆ, ਠੀਕ ਆ।
ਅਸੀਂ ਕੋਟ ਆ ਗਏ ਆ ਤੇ ਵਧੀਆ ਜਿਹੀ ਚਾਹ ਵੀ ਧਰ ਦੋ ਤੇ ਨਾਲੇ ਫਿਰ।
ਵਧੀਆ ਜਿਹੀ ਚਾਹ ਕਿਹੜਾ ਪਾਸੇ ਪਈ ਆ, ਬਣਾਉਣੀ।
ਹਾਲੇ ਇਹਦਾ 2 ਕਿਲੋ ਭਾਰ ਵਾ, ਚਲਾ ਸੱਤ ਦੀ ਚਾਹ ਪੀਣ ਲੱਗੀ, ਹਲੇ ਕੈਲਰੀ
ਚਾਹ ਪੀਣੀ, ਮੈਂ ਕਿਹਾ ਵਧੀਆ ਚਾਹ ਧਰ
ਕੈਲਰੀ ਗਿਣੀ, ਪਤਾ ਨਹੀਂ ਕੈਲਰੀਆਂ ਘਟਣੀਆਂ ਭੈਣੇ।
ਬੜੀ ਕੈਲਰੀ ਗਿਣੀ
ਤੇ ਨਾਲੇ ਤੇਲ ਲੈ ਕੇ
ਨਾਲੇ ਕੈਲਰੀ ਗਿਣੀ ਆ, ਤਿੰਨ ਪਰੌਂਠੇ ਖਾ ਗਈ ਬੈਠੀ ਬੈਠੀ।
ਹਾਂ, ਹੁਣੇ ਧਰ ਦੋ ਚਾਹ।
ਤੂੰ ਹੋਰ ਚਾਹ ਪੀ ਲਈ ਆ, ਲੇਜ਼ ਕੁਰਕੁਰੇ ਪਤਾ ਨਹੀਂ।
ਚਾਹ ਮੈਨੂੰ ਕਰੋ, ਕੁਰਕੁਰੇ ਮੈਨੂੰ ਕਿਹੜੇ ਟਾਈਮ ਖਵਾ ਦੇ।
ਕੁਰਕੁਰੇ ਪਰੌਂਠੇ, ਕੁਰਕਰਾ ਕਿਹਾ ਮੈਂ, ਕਰੰਚੀ।
ਪਰੌਂਠੇ ਮੈਨੂੰ ਤੁਹਾਡੇ ਕਰਕੇ ਖਾ, ਮੈਂ ਚੱਲ ਮਨਦੀਪ ਕਰਕੇ ਖਾ।
ਤੁਹਾਡੇ ਕਰਕੇ ਨਹੀਂ, ਮੈਂ ਤੇਰੇ ਨਾਲ ਮੰਗਾਈ ਸੀ ਨਾ ਸਿੰਪਲ ਰੋਟੀ ਆ ਕੇ। ਅਸੀਂ ਵੀ ਇੱਕੋ ਜਿਹੀ ਕਰ ਗਿਆ, ਫਿਰ ਭੈਣ ਨੇ ਨਾ ਮਨ ਫੜਿਆ ਨਾ ਕਿ ਭੈਣ ਕਹਿੰਦੀ ਇਹ
ਮਾਰੀ ਨਾ, ਮਾਰੀ ਨਾ ਤਾਂ।
ਵੇਖ ਕੇ ਐਵੇਂ ਬਦਨਾਮ ਕਰੀ ਜਾਂਦੇ ਨਾ, ਕਿਸੇ ਮੰਗਾਉਣੀ ਚੀਜ਼ ਇੱਕੋ ਜਿਹੀ ਮੰਗਾ ਕੇ।
ਪਾਣੀ ਦੱਬ ਤੇ ਲੱਗੀ ਪਹਿਲਾਂ, ਮੈਂ ਕਿਹਾ ਰੋਕ ਕੇ ਪੀਦਾ, ਉੱਤੇ ਰੱਖਦੀ ਬੋਤਲ।
ਉਹ ਆ ਗਏ ਸੀ ਅੱਜ ਮਾੜਾ ਹੁਣ ਪੀ।
ਆ ਵੇ ਆ ਮੇਰੇ ਕੋਲ ਆ।
ਮੈਂ
ਸੋ ਇਸੇ ਦੇ ਨਾਲ ਵਲੌਗ ਹੁੰਦਾ ਜੀ ਖਤਮ। ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ, ਲਵ you, ਅੰਨੇਵਾਹ, thank you.